ਜਿੱਥੇ ਪੰਜਾਬ ਭਰ ਵਿੱਚ ਵੱਖ-ਵੱਖ ਫਸਲਾਂ ਦੀ ਖੇਤੀ ਕੀਤੀ ਜਾਂਦੀ ਹੈ, ਉੱਥੇ ਹੀ ਬੁਢਲਾਡਾ ਦੇ ਪਿੰਡ ਭਾਦੜਾ ਦੇ ਨੌਜਵਾਨ ਅਮਨਦੀਪ ਸਿੰਘ ਨੇ ਆਪਣੇ ਪਿੰਡ ਚੰਦਨ ਦੀ ਖੇਤੀ ਸ਼ੁਰੂ ਕਰ ਦਿੱਤੀ ਅਤੇ ਨਾਲ ਹੀ ਡਰੈਗਨ ਫਰੂਟ ਦੀ ਖੇਤੀ ਨਾਲ ਕਮਾ ਰਿਹਾ ਹੈ ਲੱਖਾਂ ਰੁਪਏ। ਗੁਜਰਾਤ ਘੁੰਮਣ ਗਏ ਨੂੰ ਮਿਲੀ ਸੀ ਜਾਣਕਾਰੀ, ਉਸ ਤੋਂ ਬਾਅਦ ਕੀਤੀ ਰਿਸਰਚ ਤੇ ਹੁਣ ਪਿੰਡ ਵਿੱਚ ਹੀ ਸ਼ੁਰੂ ਕਰ ਲਿਆ ਆਪਣਾ ਵਪਾਰ। ਪੰਜਾਬ ਵਿੱਚ ਰਹਿ ਕੇ ਕਮਾਇਆ ਜਾ ਸਕਦਾ ਹੈ ਪੈਸਾ, ਵਿਦੇਸ਼ ਵਿੱਚ ਜਾਣ ਦੀ ਲੋੜ ਨਹੀਂ। ਹੋਰ ਕੀ ਕੁਝ ਕਿਹਾ ਅਮਨਦੀਪ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਆਓ ਦੇਖਦੇ ਹਾਂ ਬਿੱਟੂ ਬੁਢਲਾਡਾ ਦੀ ਪੂਰੀ ਰਿਪੋਰਟ, KRT News Network.
ਹਾਂਜੀ ਬਾਈ ਜੀ।
ਮੈਂ ਅਮਨਦੀਪ ਸਿੰਘ, ਪਿੰਡ ਭਾਦੜਾ ਤੇ ਜ਼ਿਲ੍ਹਾ ਮਾਨਸਾ ਜੀ। ਤੇ ਇੱਥੇ ਮੈਂ ਆਪਣੇ ਪਿੰਡ ਦੇ ਵਿੱਚ ਚੰਦਨ ਤੇ ਡਰੈਗਨ ਦੀ ਖੇਤੀ ਕਰ ਰਿਹਾ ਗਾ। ਤੇ ਇਹ ਚੰਦਨ ਲਗਭਗ ਮੇਰੇ ਕੋਲ ਸਭ ਤੋਂ ਪੁਰਾਣਾ ਹੈਗਾ, ਆਪਣੇ ਨਾਰਥ ਰੀਜਨ 'ਚ ਮੰਨ ਸਕਦੇ ਹੈਗੇ, ਲਗਭਗ 5-6 ਸਾਲ ਪੁਰਾਣਾ ਚੰਦਨ ਆ। ਤੇ ਇਹਨੂੰ ਲਾਉਣ ਦਾ ਆਈਡੀਆ ਮੇਰੇ ਮਨ ਦੇ ਵਿੱਚ ਇਹ ਹੈ ਕਿਉਂਕਿ ਆਪਣੀ ਸਾਈਡ ਖੇਤੀ ਬਹੁਤ ਘੱਟ ਆ ਡਰੈਗਨ ਤੇ ਚੰਦਨ ਦੀ। ਇੱਧਰ ਗੁਜਰਾਤ ਸਾਈਡ ਦੇਖਿਆ ਸੀਗਾ ਤੇ ਉੱਥੋਂ ਹੌਲੀ ਹੌਲੀ ਕਿਸਾਨਾਂ ਨਾਲ ਮਿਲਦੇ ਗਏ ਤੇ ਉਹਨਾਂ ਤੋਂ ਜਾਣਕਾਰੀ ਪ੍ਰਾਪਤ ਹੁੰਦੀ ਗਈ ਵੀ ਕਿੱਦਾਂ ਕਿੱਦਾਂ ਆਪਾਂ ਲਾ ਸਕਦੇ ਹਾਂ। ਤੇ ਉਸ ਤੋਂ ਬਾਅਦ ਇੱਥੇ ਮੈਂ ਆਪਦੇ ਪਿੰਡ ਆ ਕੇ ਟਰਾਈ ਕੀਤਾ ਤੇ ਦੋਨੋਂ ਹੀ ਫਸਲਾਂ ਬਹੁਤ ਸੋਹਣੀਆਂ ਚੱਲੀਆਂ। ਤੇ ਜਿਸ ਦੇ ਨਾਲ ਵੀ ਆਹ ਜਿਹੜਾ ਪਿੱਛੇ ਦੇਖ ਰਹੇ ਹੋ ਸਾਰਾ ਚੰਦਨ ਆ, 5-6 ਸਾਲ ਪੁਰਾਣਾ, ਤੇ ਜਿਹੜੀ ਇਹਦੀ ਆਊਟਪੁੱਟ ਮਿਲਣੀ ਆਪਾਂ ਨੂੰ, ਇਨਕਮ ਮਿਲਣੀ ਸ਼ੁਰੂ ਹੁੰਦੀ ਆ ਉਹ 10 ਸਾਲ ਬਾਅਦ। ਤੇ ਇਹਦੇ ਵਿੱਚ ਹਰ ਸਾਲ ਕਮਾਈ ਦੇ ਲਈ ਆਪਾਂ ਵਿੱਚ ਡਰੈਗਨ ਲੈ ਰਹੇ ਹਾਂਗੇ, ਵਿੱਚ ਆਪਣਾ ਡਰੈਗਨ ਵੀ ਲੱਗਿਆ ਹੋਇਆ ਹੈਗਾ ਚੰਦਨ ਦੇ ਵਿੱਚ, ਜਿਹਦਾ ਹਰ ਸਾਲ ਆਪਾਂ ਨੂੰ ਇਨਕਮ ਆਉਂਦੀ ਰਹਿੰਦੀ ਆ, ਇਨਕਮ ਸੋਰਸ ਬਣਿਆ ਹੋਇਆ ਹੈਗਾ। ਤੇ ਚੰਦਨ ਆ ਜਿਹੜਾ 10 ਸਾਲ ਬਾਅਦ ਵਿੱਚੋਂ ਵਿੱਚੋਂ ਪਲਾਂਟ ਵਿਕਣੇ ਸ਼ੁਰੂ ਹੋ ਜਾਂਦੇ ਨੇ ਇਹ। ਤੇ ਬਾਕੀ ਇਹਦਾ ਇਹ ਹੈਗਾ ਵੀ ਜਿਹੜਾ ਚੰਦਨ ਹੈ ਪੈਰਾਸਾਈਟ ਪਲਾਂਟ ਆ, ਇਹਦੇ ਨਾਲ ਇੱਕ ਖੁਰਾਕੀ ਬੂਟਾ ਚਾਹੀਦਾ ਹੈਗਾ ਤੇ ਉਸ ਤੋਂ ਖੁਰਾਕ ਲੈ ਕੇ ਚੱਲਦਾ ਹੈਗਾ, ਜਿੱਦਾਂ ਆਪਾਂ ਇਹਦੇ ਨਾਲ ਸਰੂ ਲਾਇਆ ਹੋਇਆ ਹੈਗਾ। ਤੇ ਦੋਨੋਂ ਹੀ ਖੇਤੀਆਂ ਬਹੁਤ ਵਧੀਆ ਨੇਗੀਆਂ।
ਇਹ ਚੰਦਨ ਦੀ ਖੇਤੀ ਇਹ ਕਿੰਨੇ ਚਿਰ 'ਚ ਹੋ ਰਹੀ ਹੈ ਜੀ? ਤੁਸੀਂ ਸਟਾਰਟ ਕਰੀ ਹੈ, ਕਿੰਨੇ ਚਿਰ 'ਚ ਬੂਟਾ ਤਿਆਰ ਹੋ ਜਾਂਦਾ?
ਇਹ ਬੂਟਾ ਤਾਂ ਤਿਆਰ ਤਾਂ ਇਹ ਹੈਗਾ ਵੀ ਜਿਹੜਾ ਸਟਾਰਟਿੰਗ ਤੇ ਬੂਟਾ ਲਾਉਣਾ 2.5-3 ਫੁੱਟ ਦਾ ਲਾਉਣੇ ਆ, ਫਿਰ ਉਹ 10 ਸਾਲ ਬਾਅਦ ਵੇਚਣ ਯੋਗ ਹੁੰਦਾ ਗਾ। ਤੇ ਜ਼ਿਆਦਾ ਬੂਟੇ ਨੇ ਜਿਹੜੇ ਉਹ 15ਵੇਂ ਸਾਲ ਵਿਕਦੇ ਨੇ, ਪਰ ਐਂ ਵੀ 10ਵੇਂ ਸਾਲ ਵਿੱਚੋਂ ਵਿੱਚੋਂ ਬੂਟੇ ਤਿਆਰ ਹੋਣੇ ਸ਼ੁਰੂ ਹੋ ਜਾਂਦੇ ਨੇ।
ਇਹਦੇ ਵਿੱਚ ਉਹ ਕੀ ਪਾਉਣੇ, ਪਾਣੀ ਤੋਂ ਬਗੈਰ ਹੋਰ ਵੀ ਕੁਝ ਪੈਂਦਾ?
ਨਹੀਂ, ਕੁਛ ਨਹੀਂ ਪੈਂਦਾ, ਕਿਉਂਕਿ ਇਹਦੀ ਜਿਹੜੀ ਖੁਰਾਕ ਹੈ ਇਹਨੇ ਦੂਜੇ ਬੂਟੇ ਤੋਂ ਹੀ ਲੈਣੀ ਹੈ। ਇਹ ਪੈਰਾਸਾਈਟ ਕਹਿ ਬੂਟਾ ਹੈਗਾ, ਇਹਨੇ ਪਰਜੀਵੀ ਬੂਟਾ ਮੰਨ ਸਕਦੇ ਹੈਗੇ, ਜਿਹਦੇ ਨਾਲ ਬੂਟੇ ਲੱਗੇ ਹੋਏ ਨੇਗੇ ਸਰੂ ਦੇ, ਉਹਨਾਂ ਤੋਂ ਹੀ ਖੁਰਾਕ ਲੈਣੀ ਇਹਨਾਂ ਨੇ।
ਤੇ ਜਿਹੜੀ ਉਹ ਖੇਤੀ ਹੈ ਜੀ, ਉਹ ਕਿੰਨੇ ਦਿਨਾਂ 'ਚ ਹੁੰਦੀ ਹੈ?
ਉਹ ਡਰੈਗਨ ਆ ਜਿਹੜਾ, ਉਹ ਬਾਗਬਾਨੀ 'ਚ ਆ, ਬਾਗਬਾਨੀ ਦੀ ਤਰ੍ਹਾਂ ਆ ਗਿਆ ਜੀ, ਬਾਗ ਕਹਿ ਸਕਦੇ ਹਾਂ ਉਹਨੂੰ ਆਪਾਂ। ਅਤੇ ਉਹਦੇ ਵਿੱਚ ਇਹ ਹੈਗਾ ਵੀ ਆਪਣਾ ਉਹ 1.5 ਸਾਲ ਬਾਅਦ ਚੰਗੀ ਕਮਾਈ ਦੇਣੀ ਸ਼ੁਰੂ ਕਰ ਦਿੰਦਾ ਆਪਾਂ ਨੂੰ। ਅਤੇ ਉਹਦੀ ਜਿਹੜੀ ਇਨਕਮ ਹੈਗੀ ਪਰ ਏਕੜ ਦੀ ਘੱਟੋ ਘੱਟ 4 ਲੱਖ ਦੇ ਅਰਾਊਂਡ ਰਹਿੰਦੀ ਹੈਗੀ। ਜੇ ਆਪਾਂ ਉਹਨੂੰ ਚੰਦਨ ਦੇ ਨਾਲ ਮਿਕਸ ਕਰਕੇ ਲਾਉਣੇ ਹੈਗੇ, ਫਿਰ ਉਹਦੇ ਵਿੱਚੋਂ ਆਪਣੀ ਕਮਾਈ ਹੈ ਜਿਹੜੀ ਉਹ ਰਹਿ ਜਾਂਦੀ ਆ 2, 2.25 ਲੱਖ ਰੁਪਏ।
ਇਹ ਕਿੱਥੇ ਵਿਕਰੀ ਹੁੰਦੀ ਹੈ ਜੀ ਚੰਦਨ ਤੇ?
ਚੰਦਨ ਦਾ ਜਿਹੜਾ ਇੱਕ ਦਰਖਤ ਆ ਗਿਆ, ਇਹਨੇ ਤਾਂ ਇੱਕ ਇੱਕ ਟਾਈਮ ਹੀ ਵਿਕਣਾ ਹੈਗਾ, ਉਸ ਤੋਂ ਬਾਅਦ ਇਹ ਸਾਰਾ ਪ੍ਰੋਸੈਸ ਦੁਬਾਰਾ ਲਾਉਣਾ ਪਊਗਾ, ਠੀਕ ਹੈ ਜੀ। ਅਤੇ ਜਿਹੜਾ ਡਰੈਗਨ ਹੈਗਾ, ਉਹ ਇੱਕ ਵਾਰ ਲਾ ਕੇ 20 ਸਾਲ ਕਮਾਈ ਦਿੰਦਾ ਲਗਾਤਾਰ। ਸਟਾਰਟਿੰਗ ਤੋਂ 10 ਸਾਲ ਸਟਾਰਟਿੰਗ 'ਚ ਜੋ ਲਾਉਣੇ, ਉਸ ਤੋਂ ਬਾਅਦ 1.5 ਸਾਲ ਬਾਅਦ ਇਨਕਮ ਦਾ ਸੋਰਸ ਬਣ ਜਾਂਦਾ ਹੈਗਾ, ਫਰੂਟ ਆਉਣਾ ਸ਼ੁਰੂ ਹੋ ਜਾਂਦਾ। ਉਹ ਤਾਂ ਆਪਣੇ ਮੰਡੀਆਂ ਦੇ ਵਿੱਚ, ਜਿਵੇਂ ਫਲਦਾਰ ਫਲ ਵਾਲੀਆਂ ਮੰਡੀਆਂ ਨੇ, ਉਹਨਾਂ ਦੇ ਵਿੱਚ ਵਿਕਦਾ ਹੈਗਾ। ਜਿੱਦਾਂ ਹੋਰ ਫਲਾਂ ਦੀ ਸੇਲ ਹੁੰਦੀ ਵਪਾਰੀਆਂ ਦੇ ਥਰੂ, ਉਹਦੇ ਚੰਗੀ ਕਮਾਈ ਆ। ਅੱਜ ਦੇ ਟਾਈਮ ਡਰੈਗਨ ਦੀ ਬਹੁਤ ਸੋਹਣੀ ਕਮਾਈ ਚੱਲ ਰਹੀ ਹੈ।
ਹੋਰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹੀ ਹੈ ਵੀ ਜੇ ਆਪਾਂ ਨੂੰ ਖੇਤੀ ਦੇ ਵਿੱਚ ਥੋੜ੍ਹਾ ਮੋਟਾ ਚੇਂਜ ਕਰਨਾ ਗਾ, ਤਾਂ ਕੋਈ ਨਾ ਕੋਈ ਫਸਲ ਦਾ ਕਰਕੇ ਜ਼ਰੂਰ ਦੇਖਣਾ ਚਾਹੀਦਾ ਗਾ। ਚਾਹੇ ਡਰੈਗਨ ਲਾਓ, ਚੰਦਨ ਲਾਓ, ਅਮਰੂਦ ਲਾਓ, ਹੋਰ ਵੀ ਫਸਲਾਂ ਬਹੁਤ ਨੇਗੀਆਂ ਜਿਹੜੀਆਂ ਚੰਗੀਆਂ ਕਮਾਈ ਦੇ ਰਹੀਆਂ ਨੇ।